ਹਿਰਦੈ ਵਸਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਗ ਤੇਰੋ ਮਰਮ ਨ ਜਾਣਾ।
ਸਵਾਗਤ ਹੈ ਜੀ ਸਾਰਿਆਂ ਭੈਣ ਭਰਾਵਾਂ ਦਾ। ਅੱਜ ਦਿਨ ਸ਼ਨੀਵਾਰ, 8 ਤਰੀਕ, 25 ਕੱਤਕ ਤੇ ਆਪਾਂ ਨੂੰ 691 ਅੰਗ ਤੋਂ ਹੁਕਮਨਾਮਾ ਸਾਹਿਬ ਪ੍ਰਾਪਤ ਹੋਇਆ, ਰਾਗ ਧਨਾਸਰੀ, ਬਾਣੀ ਭਗਤ ਰਵੀ ਕਬੀਰ ਜੀ ਕੀ।
ਸੰਤ ਸੰਗਤ ਰਾਮ ਹਿਰਦੈ ਵਸਾਈ ਰਹਾਉ।
ਇੱਕ ਓੰਕਾਰ ਸਤਿਗੁਰ।
ਹਨੂਮਾਨ ਸਰਗੁਣ ਸਮਾਨਾ, ਸੁਰਪਤ ਨਰਪਤ ਨਹੀਂ ਗੁਰ ਜਾਣਾ।
ਸਨਕ ਸਨੰਦਨ ਮੇਹ ਸਮਾਨਾ, ਸੇਖ ਨਾਗ ਤੇਰੋ ਨਰਮ ਨ ਜਾਣਾ, ਸਤ ਸੰਗਤ ਰਾਮ ਹਿਰਦੇ ਵਸਾਈ ਰਹਾਉ। ਆਓ ਹੁਕਮਨਾਮਾ ਸ਼ੁਰੂ ਕਰਤਾ, ਆਪਾਂ ਉਹਦੇ ਅਰਥ ਲਿਖਣੇ ਸ਼ੁਰੂ ਕਰਦੇ ਹਾਂ।
ਚਾਰ ਵੇਦ ਅਰ ਸਿਮਰਿਤ ਪੁਰਾਨਾ, ਕਮਲਾ ਪਤ ਕਬਲਾ ਨਹੀਂ ਜਾਣਾ।
ਸਾਰੇ ਸੰਗਤ ਪਿਆਰ ਦਿਓ ਜੀ।
ਕਹਿ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੈ ਸ਼ਰਨਾਹੀ। ਚਾਰ ਵੇਦ ਅਰ ਸਿਮਰਤ ਪੁਰਾਨਾ, ਕਮਲਾ ਪਤ ਕਬਲਾ ਨਹੀਂ ਜਾਣਾ। ਕਹਿ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੈ ਸ਼ਰਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਸੰਗ ਜੀ, ਜੋ ਅੱਜ ਦੀ ਕੜਾਹ ਪ੍ਰਸ਼ਾਦ ਦੀ ਸੇਵਾ ਹੈ, ਉਹ ਸਰਦਾਰ ਭਾਈ ਗੁਰਮੇਲ ਸਿੰਘ ਜੀ ਥਿੰਦ ਗੁਰਮੁਖ ਪਰਿਵਾਰ ਵੱਲੋਂ ਸੀ। ਕੱਲ੍ਹ ਨੂੰ ਮਾਤਾ ਸੁਰਿੰਦਰ ਕੌਰ ਜੀ, ਸਾਡੇ ਸਤਿਕਾਰਯੋਗ ਮਾਤਾ ਜੀ, ਉਹਨਾਂ ਵੱਲੋਂ ਕੱਲ੍ਹ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਦੀ ਵਾਰੀ ਹੈ, ਮਾਤਾ ਸੁਰਿੰਦਰ ਕੌਰ ਜੀ। ਹੋਰ ਜੇ ਕਿਸੇ ਨੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਦੀ ਵਾਰੀ ਲਗਵਾਉਣੀ ਹੋਵੇ ਤਾਂ ਆਪ ਸਰਬੱਤ ਸੰਗਤਾਂ ਆਪੋ ਆਪਣੀਆਂ ਵਾਰੀਆਂ ਲਗਵਾ ਸਕਦੇ ਹੋ। ਆਓ ਹੁਣ ਜਿੰਨਾ ਸਮਾਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਰਤਣਗੀਆਂ, ਸਰਬੱਤ ਸੰਗਤ ਉਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਧਿਆਨ ਧਰ ਕੇ ਜਪਣ ਦੀ ਕਿਰਪਾਲਤਾ ਕਰੋ। ਸਾਰੀਆਂ ਸੰਗਤਾਂ ਜਪੋ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ।
ਵਾਹਿਗੁਰੂ ਵਾਹਿਗੁਰੂ ਬੋਲ ਪਿਆਰੇ। ਸ਼ਿਵ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਟਰ ਚਲਾਈ ਹੈ ਬਹੁਤ ਟਾਈਮ ਦੀ। ਦੇਖ ਲੈ ਦੁਬਾਰੇ ਚਲਾਈ ਵੀ ਮੋਟਰ ਤਾਂ। ਅੱਧਾ ਘੰਟਾ ਹੋ ਗਿਆ ਮੋਟਰ ਚੱਲਦੀ ਨੂੰ। ਆ ਗਏ।
8 ਤਰੀਕ ਉਹ ਕੀ ਮਿਤੀ ਮਤੀ ਲਿਖਿਆ ਹੈ।
ਹਾਂ, ਮਿਤੀ ਲਿਖਿਆ, ਮਿਤੀ ਡੇਟ। ਹਾਂ, ਮਿਤੀ ਜਿਵੇਂ ਡੇਟ ਤਰੀਕ ਤਰੀਕ ਲਿਖਣੀ।
ਹਾਂ। ਹਾਂ, ਤੇ ਜਿਵੇਂ ਹੁਣ 11ਵਾਂ ਮਹੀਨਾ ਲਿਖਿਆ 25।
ਹਾਂ, 25ਵਾਂ ਸੀ। 8 ਤਰੀਕ ਹੋ ਗਈ ਅੱਜ, 11ਵਾਂ ਮਹੀਨਾ ਚੱਲਦਾ ਤੇ 25 ਤਰੀਕ ਆ। ਇਹ ਤਾਂ ਤਰੀਕ ਲਿਖਾਵਾਂਗੇ ਅਗਲੀ ਵਾਰੀ।
ਹਾਂ, ਤਰੀਕ ਲਿਖਣੀ ਚਾਹੀਦੀ ਹੈ।
ਹਾਂ, ਮਿਤੀ ਨਹੀਂ ਲਿਖਣੀ, ਮਿਤੀ ਗੱਲ ਹੀ ਨਹੀਂ ਬਣਦੀ।
ਮੈਂ ਕਿੰਨੇ ਦਿਨਾਂ ਦੀ ਫਿਰ ਮੈਂ ਪੁੱਛੂੰਗੀ। ਵਾਹਿਗੁਰੂ ਨਾਨਕ ਤੇਰੇ।
ਵਿਸ਼ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ਨੂੰ ਦੇ ਭਗਤ ਲਿਆਂਦੇ।
ਹਾਂਜੀ, ਗੁਰੂ ਦੇ ਭਗਤ ਸ਼ੇਸ਼ਨਾਗ ਹੁਣੀ। ਬਾਬੇ, ਇੰਨਾ ਸੌਖਾ ਪਾਣੀ ਥੋੜਾ ਆਜੂ ਹੁਣ ਕਿੱਥੇ।
ਉਹ ਇਹਨੂੰ ਕਿਉਂ ਪੈਰਾਂ ਨਾਲ ਲਾਉਂਦਾ? ਅਸੀਂ ਹੱਥਾਂ ਨਾਲ ਖੋਲਦੇ ਆ। ਇਹ ਮੇਰੇ ਰਾਜੇ ਮਾਸਟਰ ਤੋਂ ਨਾ ਹੱਥ ਵਿੱਚ ਲਿਆ। ਸਾਡੇ ਬਿੱਲੂ ਆਇਆ, ਮੈਂ ਉਹ ਪੈਰਾਂ ਨਾਲ ਹੀ ਥੋੜੀ ਜਿਹੀ ਜੁੱਤੀ ਨਾਲ ਹੀ ਉਹਨੂੰ ਇਹਨੂੰ ਹੱਥ ਲਾਉਂਦੇ ਆ। ਬਸ ਵੀ ਮਾਸੀ ਨੂੰ ਪੁੱਛੀ ਜਾ ਕੇ।
ਇਹ ਚਲਾ ਲਾ ਮੋਟਰ। ਬਾਈ, ਮੋਟਰ ਤਾਂ ਪਹਿਲਾਂ ਵੀ ਚਲਾਈ ਸੀਗੀ।
ਓਏ ਮੈਂ ਚਲਾਉਂਦਾ ਮੋਟਰ ਚਲਾਈ, ਹੁਣ ਚੱਲੂ ਪਾਣੀ ਵਿੱਚ।
ਮੋਟਰ ਚਲਾਈ।
ਸਤਨਾਮ ਵਾਹਿਗੁਰੂ।
ਬਾਬੇ ਸਿੱਧੇ, ਫਿਰ ਤੂੰ ਕੀ ਚਲਾ ਗਿਆ?
ਸਤਨਾਮ
ਅੱਛਾ ਬਾਬਾ ਜੀ, ਇੱਕ ਬੇਨਤੀ ਹੈ।
ਵਾਹਿਗੁਰੂ ਵਾਹਿਗੁਰੂ। ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅੱਜ ਅੰਦਰਲੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸਿੰਘ ਸਭਾ ਸਾਹਿਬ ਵਿਖੇ ਤਕਰੀਬਨ 11 ਵਜੇ
ਸਤਿ ਸ੍ਰੀ ਅਕਾਲ ਬਾਈ।
ਆਧਾਰ ਕਾਰਡ ਬਣਾਏ ਜਾਣੇ ਨੇ। ਜਿਨ੍ਹਾਂ ਨੇ ਆਪਣੇ ਆਧਾਰ ਕਾਰਡਾਂ ਨੂੰ ਅਪਡੇਟ ਕਰਵਾਉਣਾ ਹੋਵੇ ਜਾਂ ਕੋਈ ਫੋਟੋ ਵਗੈਰਾ ਬਦਲੀ ਕਰਵਾਉਣੀ ਹੋਵੇ, ਤਾਂ ਆਪ ਸਰਬੱਤ ਸੰਗਤਾਂ ਆਪਣੇ ਮੁਲਾਜ਼ਮ ਤਕਰੀਬਨ 11 ਵਜੇ ਗੁਰਦੁਆਰਾ ਸਾਹਿਬ ਵਿਖੇ ਪਹੁੰਚਣਗੇ। ਆਪਣੇ ਆਧਾਰ ਕਾਰਡ ਅਪਡੇਟ ਕਰਵਾ ਸਕਦੇ ਹੋ, ਬਦਲੀ ਕਰਵਾ ਸਕਦੇ ਹੋ, ਫੋਟੋ ਬਦਲੀ ਕਰਵਾ ਸਕਦੇ ਹੋ। ਸੋ ਸਰਬੱਤ ਸੰਗਤਾਂ ਜਿਨ੍ਹਾਂ ਨੇ ਆਪਣੇ ਆਧਾਰ ਕਾਰਡ ਦਾ ਕੋਈ ਕੰਮ ਕਰਵਾਉਣਾ ਹੋਵੇ, ਤਾਂ ਤਕਰੀਬਨ 11 ਵਜੇ ਗੁਰਦੁਆਰਾ ਸਿੰਘ ਸਭਾ ਸਾਹਿਬ ਜੀ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਿਓ।
ਆ ਲਾਉਣਾ ਜਗ੍ਹਾ ਲਾ ਕੇ ਜੀ। ਘੋੜੀ ਪਈ ਆ, ਘੋੜੀ ਕਿੱਥੇ ਚਲੀ ਗਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਦੇ ਘੋੜੀ ਪਈ ਤੇ ਜਾਂ ਇੱਥੇ ਟੇਬਲ ਤੇ ਧਰ ਲਾਂਗੇ। ਆ ਪੱਟਣੇ ਆ ਮੂਹਰਲੇ ਪੱਤੇ ਜੇ, ਕੋਹ ਨਹੀਂ ਦਿਸਣ ਦਿੰਦੇ ਇੱਥੇ।
ਸਤਨਾਮ।
ਵਾਹਿਗੁਰੂ ਖਾਲਸਾ ਵਾਹਿਗੁਰੂ।
ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ,
ਵਾਹਿਗੁਰੂ ਸਤਨਾਮ ਵਾਹਿਗੁਰੂ।
ਸਤਨਾਮ।
ਮੈਂ ਸੰਤਾਂ ਦੀ ਸੰਗਤ 'ਚ ਰਿਹਾ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਮਹਾਰਾਜ। ਵਾਹਿਗੁਰੂ। ਘੋੜੀ ਦੇਖ ਕੇ ਲਗਾ ਵੱਡੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਯਾਰ, ਤੁਸੀਂ ਮੁੰਡੇ ਖੁੰਡੇ ਇੰਨੀ ਠੰਡ ਮੰਗਣ ਲੱਗ ਗਏ।
ਹੋਰ ਯਾਰ, ਹੁਣ ਤੂੰ ਤਾਂ ਗੇੜਾ ਲਾ ਕੇ ਆਇਆ ਲੰਬਾ। ਬਾਈ ਦਾ ਇਹ ਵੇਲੇ ਗੇੜਾ ਲੰਬਾ ਲਾ ਕੇ ਆ ਜਾਂਦਾ ਸੀ।
ਵਾਹ।
ਬਾਬੇ ਦੀ ਕਿਰਪਾ ਨਾਲ।
ਰਾਤ ਨੂੰ
ਸਾਡਾ ਕਰਿਆ ਡੇਰੀ ਆਪਾਂ ਅੱਗੇ ਅੱਗੇ ਵੜ ਦਿੰਦੇ ਹਾਂ। ਉਹ ਰਮਾਲਾ ਸਾਹਿਬ ਤੱਕ ਗਿਆ ਨਾ ਤੇ ਜਿਹੜੇ ਤਿਆਰੀ ਵਾਲੇ ਸਭਾ ਉਹ ਵੀ ਨਾਲ ਹੈਗਾ ਗਿਆ ਵੱਡਾ ਨਾਲ, ਉਹ 2 ਦਿਨ ਹੋਰ ਹੀ ਲਾਇਆ ਸੀਗਾ।
ਉਹ ਵੀ ਬੋਲਿਆ ਦੋ ਤਿੰਨ ਰੱਖਿਆ ਸੀ ਮੈਂ ਕਹਿ।
ਹਾਂ, ਪਰਮਾਤਮਾ ਦੇ ਹਿਰਦੇ ਵਿੱਚ ਵਸਾਉਂਦਾ ਹੈ। ਦੇ ਹਿਰਦੇ ਵਿੱਚ।
ਕੀ ਹੋ ਗਿਆ? ਇਹਨੇ ਕਾਹਦਾ ਰੌਲਾ ਪਾਇਆ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ? ਵਧੀਆ ਜੀ। ਨਹੀਂ, ਕਮੇਟੀ ਵਾਲਾ ਵਾਹਵਾ ਇਕੱਠੇ ਹੋਏ ਅੱਜ।
ਕਰਦੇ ਤਾਂ ਹੈ ਨਹੀਂ। ਚੱਕਿਆ ਵੀ ਮਾਰਿਆ ਕੁਛ ਪਤਾ ਫੇਰ ਹੀ।
ਆਪਾਂ ਜਦੋਂ ਬੱਤੀ ਬੰਦ ਕਰਤੀ ਨਾ, ਉਹਦੇ ਝਾਂਜਰਾਂ ਜਿਹੀ ਮੂਹਰੇ ਆਈਆਂ ਕਰਕੇ ਕੱਖ ਨਹੀਂ ਦਾ ਉਹਦਾ ਫੋਨ 'ਚ ਨਹੀਂ ਬਣਦਾ ਕੁਛ। ਹੁਣ ਤਾਂ ਜਾਣਨ ਹੋ ਗਿਆ। ਆਪਾਂ ਨੂੰ ਨੀ ਘੋੜੀ ਕਿਤੇ ਆਪਣੇ ਬੰਦੇ। ਦੇਖੋ, ਆਹ ਟੇਬਲ ਚੜਾ ਦੇਣਾ ਕੋਈ ਇੱਕ ਮਿੰਟ, ਸਮਾਪਤੀ ਕਰ ਲੈਣ ਦੇ ਮਾੜੀ ਜੀ।
ਇਹ ਮੁੰਡੇ ਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੁਕਮਨਾਮਾ ਸਾਹਿਬ ਸ਼ੋਭਿਤ ਕਰਦੇ। ਧੰਨਵਾਦ ਜੀ ਸਾਰੇ ਭੈਣ ਭਰਾਵਾਂ ਦਾ ਜੋ ਵੀ ਜੁੜਦੇ ਨੇ। ਵਾਹਿਗੁਰੂ ਜੀ ਕਾ ਖਾਲਸਾ।